ਹਾਂਜੀ, ਕਿੱਦਾਂ ਜੀ ਸਾਰੇ? ਅੱਜ ਆਪਾਂ ਜਾਣਾ ਆ ਬਾਹਰਲੇ ਦੋ ਕੰਮ ਕਰਨਾ। ਇੱਕ ਤਾਂ ਆਪਾਂ ਨਾ ਪੱਗਾਂ ਦਿੱਤੀਆਂ ਹੋਈਆਂ ਸੀਗੀਆਂ ਸੀਣ ਦੇ ਲਈ, ਚਾਰ ਪੱਗਾਂ ਦਿੱਤੀਆਂ ਸੀਗੀਆਂ ਆਪਾਂ ਸੀਣ ਦੇ ਲਈ, ਚਾਰਾਂ ਦੇ ਕਲਰ ਅਲੱਗ-ਅਲੱਗ ਸੀਗੇ। ਤੇ ਇੱਕ ਤਾਂ ਉਹ ਆਪਾਂ ਲੈ ਕੇ ਆਉਣੀਆਂ ਨੇ, ਕਿਉਂਕਿ ਪਿਛਲੀ ਵਾਰ ਆਪਾਂ ਗਏ ਸੀਗੇ ਜਿਹੜੀ ਦੁਕਾਨ ਦੇ ਉੱਤੇ, ਉਹ ਕਹਿੰਦੇ ਸੀਗੇ ਕਿ ਜਿਹੜੀ ਆਂਟੀ ਆ ਉਹ 2 ਦਿਨ ਬਾਅਦ ਆਊਗੀ, ਬਟ ਉਹ ਆਂਟੀ 2 ਦਿਨ ਬਾਅਦ ਤਾਂ ਆਈ ਨਹੀਂ ਸੀਗੀ, ਦੁਬਾਰਾ ਗਏ ਸੀਗੇ। ਲੇਕਿਨ ਫਿਰ ਅਸੀਂ ਕਿਸੇ ਹੋਰ ਨੂੰ ਦਿੱਤੀਆਂ ਸੀਗੀਆਂ ਪੱਗਾਂ। ਇੱਕ ਹੋਰ ਆਂਟੀ ਆ, ਆਪਾਂ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ ਪੱਗਾਂ, ਤੇ ਉਹਨਾਂ ਤੋਂ ਆਪਾਂ ਪੱਗਾਂ ਲੈ ਕੇ ਆਉਣੀਆਂ ਨੇ। ਤੇ ਇੱਕ ਆਪਾਂ ਵਿਆਹ ਦੇ ਲਈ ਨਾ, ਆਪਣੇ ਕਜ਼ਨ ਬ੍ਰਦਰ ਦਾ ਵਿਆਹ ਆ, ਤੇ ਉਹਦੇ ਵਿਆਹ ਤੇ ਆਪਾਂ ਪਾਉਣਾ ਸੀ Coat pant, ਤੇ Coat pant ਆਪਣੇ ਕੋਲ ਪਏ ਸੀਗੇ, ਤੇ ਉਹਨਾਂ ਨੂੰ ਨਾ ਮਤਲਬ ਸੀਗੇ 4 ਕੁ ਮਹੀਨੇ ਪੁਰਾਣੇ ਨੇ, ਤੇ ਉਹਨਾਂ ਨੂੰ ਆਪਾਂ ਅੱਜ ਡਰਾਈ ਕਲੀਨ ਕਰਾਉਣਾ ਆ। ਤੇ ਇੱਕ ਤਾਂ ਉਹ ਡਰਾਈ ਕਲੀਨ ਕਰਾਉਣੇ ਨੇ ਤੇ ਇੱਕ ਪੱਗਾਂ ਆਪਾਂ ਲੈ ਕੇ ਆਉਣੀਆਂ ਨੇ। ਪਹਿਲਾਂ ਆਪਾਂ ਡਰਾਈ ਕਲੀਨ ਵਾਲਾ ਕੰਮ ਕਰਾਂਗੇ। ਇਹ ਕੋਟ ਨੂੰ ਦੇ ਕੇ, ਦੋ ਕੋਟ ਨੇ ਆਪਣੇ ਕੋਲ ਬਰਾਊਨ ਤੇ ਸਕਾਈ ਬਲੂ ਕਲਰ ਦੇ, ਇਹ ਦੋਨੇ ਕੋਟਾਂ ਨੂੰ ਆਪਾਂ ਦੇ ਕੇ ਡਰਾਈ ਕਲੀਨ ਦੇ ਲਈ ਫਿਰ ਆਪਾਂ ਲੈ ਕੇ ਆਉਣੀਆਂ ਨੇ ਆਉਂਦੇ ਹੋਏ ਆਪਣੀਆਂ ਪੱਗਾਂ। ਆਹ ਨੇ ਆਪਣੇ ਦੋ ਕੋਟ, ਇੱਕ ਸਕਾਈ ਬਲੂ ਕਲਰ ਦਾ ਹੈ ਤੇ ਇਹਦੇ ਨਾਲ ਥੋੜੇ ਥੋੜੇ ਦਾਗ ਜਿਹੇ ਨੇ ਜਿਵੇਂ ਆਹ ਲੱਗੇ ਹੋਏ ਨੇ, ਸੋ ਇਹ ਆਪਾਂ ਡਰਾਈ ਕਲੀਨ ਕਰਾਉਣੇ ਨੇ। ਤੇ ਇੱਕ ਆਪਣਾ ਦੂਸਰਾ ਕੋਟ ਹੈਗਾ ਇਹ, ਜਿਵੇਂ ਹਲਕੇ ਹਲਕੇ ਜਿਹੇ ਦਾਗ ਨੇ, ਡਰਾਈ ਕਲੀਨ ਦੇ ਨਾਲ ਇਹ ਸਾਰੇ ਉਤਰ ਜਾਣੇ ਨੇ। ਸੋ ਆਹ ਆਪਾਂ ਦੋ ਕੋਟ ਦੇਣੇ ਨੇ। ਤੇ ਆਹ ਨੇ ਆਪਣੇ ਦੋ ਕੋਟ, ਇਹਨੂੰ ਆਪਾਂ ਹੁਣ ਦੇ ਕੇ ਆਉਣਾ ਆ ਡਰਾਈ ਕਲੀਨ ਵਾਲੀ ਦੁਕਾਨ ਦੇ ਉੱਤੇ। ਇਹਨਾਂ ਨੂੰ ਪਹਿਲਾਂ ਆਪਾਂ ਡਰਾਈ ਕਲੀਨ ਤੇ ਦੇ ਕੇ ਆਵਾਂਗੇ ਤੇ ਆਉਂਦੇ ਹੋਏ ਫਿਰ ਆਪਾਂ ਆਪਣੀਆਂ ਨਾ ਪੱਗਾਂ ਲੈ ਆਵਾਂਗੇ। ਇਹਨੂੰ ਕਹਿੰਦੇ ਆ ਭੀੜੀ ਗਲੀ, ਸਭ ਤੋਂ ਭੀੜੀ ਗਲੀ ਆ ਇਹ ਆਪਣੀ। ਇੱਦਾਂ ਇੱਦਾਂ ਦੀਆਂ ਭੀੜੀਆਂ ਗਲੀਆਂ ਨੇ। ਆਹ ਕਰਾਉਣੇ ਨੇ ਦੋ ਡਰਾਈ ਕਲੀਨ। ਇਹ ਦਿੱਤੀ ਆ ਆਪਾਂ ਨੂੰ ਸਲਿੱਪ ਦੋ ਕੋਟਾਂ ਦੀਆਂ, ਸੋ ਇਹ ਆਪਾਂ ਦਿਖਾ ਕੇ ਸਲਿੱਪ ਫਿਰ ਆਪਾਂ ਨੂੰ ਕੋਟ ਮਿਲਣੇ ਨੇ। ਆਹ ਦੇਖ ਲਓ ਕਿੰਨਾ ਪਾਣੀ ਖੜਾ, ਸਵੇਰੇ ਮੀਂਹ ਪਿਆ ਆ ਤੇ ਸਾਰੇ ਜਿੰਨੇ ਵੀ ਵਿੱਚ ਟੋਏ ਪਏ ਹੋਏ ਨੇ ਸਾਰਿਆਂ ਦੇ ਵਿੱਚ ਪਾਣੀ ਆ।
ਪੱਗਾਂ ਵਾਲੀ ਆਂਟੀ ਅੱਜ ਹੈ ਨਹੀਂ ਸੀਗੇ ਤੇ ਪੱਗਾਂ ਆਪਣੀਆਂ ਅੱਜ ਨਹੀਂ ਸੀਣ ਹੋਈਆਂ। ਸੋ ਆਪਾਂ ਨੂੰ ਸੀਗਾ ਕਿ ਅੱਜ ਆਪਣੀਆਂ ਜੇ ਮਿਲ ਜਾਂਦੀਆਂ ਤਾਂ ਆਪਾਂ ਬੰਨ੍ਹ ਕੇ ਦੇਖ ਲੈਂਦੇ ਵੀ ਸੈਟਿੰਗ ਵਧੀਆ ਆਉਂਦੀ ਆ। ਉਹ ਤਾਂ ਅੱਜ ਮਿਲੇ ਨਹੀਂ ਕਿ ਮੈਂ ਫੋਨ ਕੀਤਾ ਸੀਗਾ ਉਹਨਾਂ ਨੂੰ ਤੇ ਫੋਨ ਤੇ ਕਹਿੰਦੇ ਕੱਲ੍ਹ ਤੱਕ ਦਾ ਟਾਈਮ ਦਿੱਤਾ ਆ ਵੀ ਕੱਲ੍ਹ ਨੂੰ ਆਪਣੀਆਂ ਪੱਗਾਂ ਨੂੰ ਸੀਣ ਲੱਗ ਜੂਗੀ ਤੇ ਆਪਾਂ ਬੰਨ੍ਹ ਕੇ ਦੇਖ ਲਾਂਗੇ ਫਿਰ। ਸੋ ਪਹਿਲਾਂ ਤਾਂ ਮੀਂਹ ਪੈਂਦਾ ਸੀਗਾ, ਆ ਬੱਦਲ ਹੋਏ ਹੋਏ ਸੀ, ਪਹਿਲਾਂ ਮੀਂਹ ਪੈ ਰਿਹਾ ਸੀਗਾ ਤੇ ਬਾਅਦ ਚੋਂ ਮੀਂਹ ਹਟੇ ਤੇ ਫਿਰ ਮੈਂ ਗਿਆ ਸੀਗਾ। ਤੇ ਆਹ ਸੀ ਆਪਣਾ ਅੱਜ ਦਾ ਵਲੋਗ। ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।